ਜਦੋਂ ਚਾਦਰਾਂ ਦੀ ਗੱਲ ਚੱਲਦੀ ਏ, ਅੱਜ ਸੋਸ਼ਲ ਮੀਡੀਆ ਤੇ ਇੱਕ ਗੱਲ ਬੜੀ ਵਾਇਰਲ ਹੋ ਰਹੀ ਏ। ਆਸਟ੍ਰੇਲੀਆ ਦੇ ਵਿੱਚ ਗੁਰਪ੍ਰੀਤ ਨਾਮ ਦਾ ਸਿੰਘ ਆ, ਉਹ ਕਿਸੇ ਗੋਰੀ ਦਾ ਪਾਰਸਲ ਦੇਣ ਵਾਸਤੇ ਗਿਆ ਏ। ਉਹਨੇ ਪਾਰਸਲ ਘਰ ਦੇ ਅੱਗੇ ਦਰਵਾਜ਼ੇ ਦੇ ਰੱਖ ਕੇ ਅੰਦਰ ਵੜ ਕੇ ਜਦੋਂ ਉਹ ਵਾਪਸ ਜਾ ਰਿਹਾ ਸੀ, ਕਿਉਂਕਿ ਘਰ ਦੇ ਵਿੱਚ ਕੋਈ ਨਹੀਂ ਸੀ, ਗੋਰੀ ਵੀ ਕੰਮ ਤੇ ਸੀ, ਉਹਦਾ ਘਰ ਵਾਲਾ ਵੀ ਕੰਮ ਤੇ ਸੀ, ਤੇ ਗੋਰੀ ਦੀਆਂ ਬਾਹਰ ਚਾਦਰਾਂ ਸੁੱਕਣੀਆਂ ਪਾਈਆਂ ਹੋਈਆਂ ਸੀ। ਬਾਰਿਸ਼ ਸ਼ੁਰੂ ਹੋਣ ਲੱਗੀ ਸੀ। ਉਹਦੇ ਮਨ ਦੇ ਵਿੱਚ ਦਿਆਲਤਾ ਆਈ, ਉਹਨੇ ਚਾਦਰਾਂ ਲਾਹ ਕੇ ਵੀ ਇਹ ਗਿੱਲੀਆਂ ਨਾ ਹੋ ਜਾਣ ਦੁਬਾਰਾ ਅੰਦਰ ਰੱਖ ਦਿੱਤੀਆਂ। ਜਿੱਥੇ ਪਾਰਸਲ ਵਾਲਾ ਡੱਬਾ ਰੱਖਿਆ, ਉਹਨੇ ਵੀ ਉੱਥੇ ਰੱਖ ਦਿੱਤੀਆਂ। ਗੋਰੀ ਆਈ, ਉਹ ਹੈਰਾਨ ਰਹਿ ਗਈ, ਸ਼ਾਇਦ ਮੇਰਾ ਪਤੀ ਪਹਿਲਾਂ ਆ ਗਿਆ ਹੋਵੇਗਾ, ਪਰ ਉਹ ਵੀ ਨਹੀਂ ਆਇਆ। ਉਹਨੇ ਸੀਸੀਟੀਵੀ ਕੈਮਰੇ ਦੀ ਫੁਟੇਜ ਵੇਖੀ ਜਦੋਂ, ਕਵਰੇਜ ਵੇਖੀ ਜਦੋਂ, ਤੇ ਉਹ ਹੈਰਾਨ ਰਹਿ ਗਈ, ਹੈਰਾਨ ਰਹਿ ਗਈ। ਐਕਟ ਆਫ ਕਾਈਂਡਨੈਸ ਕਹਿ ਕੇ ਉਹਨੇ ਇਹ ਗੱਲ ਨੂੰ ਪ੍ਰਚਾਰਿਆ, ਉਹਨੇ ਸੋਸ਼ਲ ਮੀਡੀਆ ਤੇ ਇਹਨੂੰ ਵਾਇਰਲ ਕੀਤਾ ਤੇ ਆਸਟ੍ਰੇਲੀਆ ਦੇ ਵਿੱਚ ਜਿਹੜੇ ਉੱਥੋਂ ਦੇ ਨਿਊਜ਼ ਚੈਨਲ ਨੇ ਸੱਤ ਤੇ ਨੌਂ, ਤੇ ਉਹਨਾਂ ਨੇ ਇੰਟਰਵਿਊਜ਼ ਕੀਤੀਆਂ ਗੁਰਪ੍ਰੀਤ ਦੀਆਂ। ਵੇਖੋ, ਉਹਨੇ ਆਪਣੀ ਜ਼ਿੰਮੇਵਾਰੀ ਨਿਭਾਈ ਤੇ ਅੱਜ ਉਹਦੀ ਦਸਤਾਰ ਦੀ ਜੈ ਜੈਕਾਰ ਪੂਰੀ ਦੁਨੀਆ 'ਚ ਹੋ ਰਹੀ ਹੈ, ਪੂਰੀ ਦੁਨੀਆ ਦੇ ਵਿੱਚ। ਭਾਵੇਂ ਗੱਲ ਬੜੀ ਮਾਮੂਲੀ ਏ, ਪਰ ਮੇਰੇ ਵੀਰ ਪਰਮਪਾਲ ਸਿੰਘ ਸਭਰਾ ਨੇ ਬੜੇ ਕਮਾਲ ਦਾ ਲਿਖਿਆ। ਉਹ ਕਹਿੰਦਾ ਕਈ ਵਾਰ ਮੈਂ ਸੋਚਦਾ ਸੀ ਵੀ ਇਹ ਮੁਲਕ ਤਰੱਕੀ ਕਿਵੇਂ ਕਰਦੇ ਨੇ। ਉਹ ਕਹਿੰਦਾ ਪਤਾ ਲੱਗ ਗਿਆ, ਭਾਵੇਂ ਇੱਥੇ ਕੋਈ ਘਟਨਾ ਛੋਟੀ ਹੋਵੇ, ਉਹਨੂੰ ਪ੍ਰਚਾਰਿਆ ਇਸ ਤਰ੍ਹਾਂ ਜਾਂਦਾ। ਹੁਣ ਜਿਹੜੀਆਂ ਚਾਦਰਾਂ ਸੁੱਕਣੀਆਂ ਪਾਈਆਂ ਹੋਈਆਂ ਸਨ, ਉਹਦੇ ਬਦਲੇ ਤੇ ਉਸ ਸਰਦਾਰ ਨੂੰ ਇਸ ਤਰ੍ਹਾਂ ਪ੍ਰਚਾਰਿਆ ਗਿਆ ਤਾਂ ਕਿ ਆਉਣ ਵਾਲੀਆਂ ਨਸਲਾਂ ਵੀ ਇਹਦੇ ਤੋਂ ਸਬਕ ਲੈ ਸਕਣ। ਪਰ ਇੱਕ ਉਹ ਵੀ ਮੁਲਕ ਹੈ ਜਿੱਥੇ ਸਿਰ ਦੇ ਕੇ ਧਰਮ ਦੀ ਚਾਦਰ ਬਣੀ, ਸਿਰ ਧੜ ਦੀਆਂ ਬਾਜ਼ੀਆਂ ਲਾ ਕੇ ਹਿੰਦੁਸਤਾਨ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਨੂੰ ਬਚਾਉਂਦੇ ਰਹੇ, ਪਰ ਉਹਨਾਂ ਦੇ ਹੀ ਧਰਮ ਅਸਥਾਨਾਂ ਨੂੰ ਢਾਹ ਦਿੱਤਾ ਗਿਆ, ਉਹਨਾਂ ਦੀਆਂ ਕੁਰਬਾਨੀਆਂ ਨੂੰ ਵਿਸਾਰ ਦਿੱਤਾ ਗਿਆ ਤੇ ਉਹਨਾਂ ਦੀ ਵਾਰ-ਵਾਰ ਨਸਲਕੁਸ਼ੀ ਪਹਿਲਾਂ ਵੀ ਕੀਤੀ, ਤੇ ਜਦੋਂ ਵੀ ਕੋਈ ਇਹੋ ਜਿਹੀ ਘਟਨਾ ਘਟੇਗੀ ਤੇ ਉਹਨਾਂ ਨੂੰ ਇਹ ਧਮਕੀ ਮਿਲੇਗੀ, ਅਸੀਂ ਚੁਰਾਸੀ ਦੁਹਰਾ ਦਿਆਂਗੇ। ਇੱਕ ਉਹ ਵੀ ਮੁਲਕ ਹੈ। ਇਹ ਕੁਦਰਤੀ ਵੇਖੋ ਮਹਾਰਾਜ ਦੀ ਇਹ ਕਲਾ ਹੀ ਏ, ਇਹ ਉਹਦੀ ਕਲਾ ਹੀ ਸਮਝੋ। ਆਪਾਂ ਸਤਿਗੁਰੂ ਮਹਾਰਾਜ ਜੀ ਦੀ ਬਾਣੀ ਦੇ ਪਾਵਨ ਸ਼ਬਦ ਨਿਤਨੇਮ ਕਰਨ ਵਾਲੇ ਪਿਆਰੇ ਆਪਦੀ ਜ਼ੁਬਾਨ ਤੇ ਲੈ ਕੇ ਆਉਂਦੇ ਨੇ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜਾ ਕੇ ਦੂਰ। ਬੰਦਾ ਆਪਦੀ ਕਰਨੀ ਦੇ ਨਾਲ ਹੀ ਪ੍ਰਮਾਤਮਾ ਦੇ ਨੇੜੇ ਜਾਂਦਾ, ਪ੍ਰਮਾਤਮਾ ਤੋਂ ਦੂਰ ਜਾਂਦਾ ਹੈ।
ਅੱਜ ਇੱਕ ਗੁਰਪ੍ਰੀਤ ਨੇ ਤਾਂ ਆਪਦੀ ਦਸਤਾਰ ਚਮਕਾ ਦਿੱਤੀ ਸੁੱਕੀਆਂ ਚਾਦਰਾਂ ਲਾਹ ਕੇ, ਪਰ ਇੱਕ ਦਸਤਾਰ ਵਾਲੇ ਨੇ ਹੀ ਕਿਸੇ ਧੀ ਭੈਣ ਦੀ ਇੱਜ਼ਤ ਤੋਂ ਚਾਦਰ ਚੁੱਕ ਕੇ ਉਹਦੀਆਂ ਫੋਟੋਆਂ ਵਾਇਰਲ ਕਰਕੇ ਤੇ ਆਪਦੀ ਝੋਲੀ 'ਚ ਲਾਹਣਤਾਂ ਵੀ ਪਵਾ ਲਈਆਂ ਨੇ।